ਭੈਣ ਜੀ ਉਹਨਾਂ ਦੇ ਹਸਬੈਂਡ ਮਿਸਟਰ ਗੁਰਮੀਤ ਉਰਫ ਗੋਲਡੀ ਇੰਡੀਆ 'ਚ ਜਲੰ- ਲੁਧਿਆਣੇ ਦੇ ਕੋਲ ਖਹਿਰਾ ਪਿੰਡ 'ਚ ਪੈਦਾ ਹੁੰਦੇ ਨੇ ਉੱਨੀ ਸੌ ਪਚੱਤਰ 'ਚ। ਛਿਆਨਵੇਂ 'ਚੋਂ ਬਾਹਰ ਜਾਂਦੇ ਨੇ। ਛਿਆਨਵੇਂ ਤੋਂ ਲੈ ਕੇ ਤੇ ਦੋ ਹਜ਼ਾਰ ਪੰਦਰਾਂ, ਸੋਲਾਂ, ਸਤਾਰਾਂ ਤੱਕ ਉਹ ਜੋ ਕਮਾਉਂਦੇ ਨੇ, ਮੇਜਰ ਹਿੱਸਾ ਉਸ ਕਮਾਈ ਦਾ ਇੰਡੀਆ ਭੇਜਦੇ ਨੇ ਆਪਣੇ ਪਰਿਵਾਰ ਕੋਲ। ਜਿਹੜਾ ਮਰਜ਼ੀ ਜਿੰਨਾ ਮਰਜ਼ੀ ਅਮੀਰ ਹੋ ਜਾਏ, ਬਾਹਰ ਜਾ ਕੇ ਉਹਨੂੰ ਇੰਡੀਆ ਹੀ ਆਉਣਾ ਚੰਗਾ ਲੱਗਦਾ, ਆਖਰੀ ਆਪਣੇ ਪੰਜ ਦਸ ਸਾਲ ਆਪਣੀ ਜਨਮ ਭੂਮੀ ਤੇ ਕੱਟਣਾ ਚਾਹੁੰਦਾ। ਉਹੀ ਸੋਚ ਉਸ ਵੀਰ ਦੀ ਸੀ। ਸੋ ਦੋ ਹਜ਼ਾਰ ਜਦੋਂ ਸੋਲਾਂ ਸਤਾਰਾਂ ਚ ਆਏ, ਉਹਨਾਂ ਨੇ ਕੁਝ ਡਾਕੂਮੈਂਟ ਸਾਈਨ ਕਰਤੇ ਸੀਗੇ, ਰਾਦਰ ਕਰ ਨਹੀਂ ਦਿੱਤੇ, ਉਹਨਾਂ ਕੋਲ ਕਰਾ ਲਏ ਗਏ ਸੀ ਕਿ ਤੁਸੀਂ ਸਾਈਨ ਕਰ ਦਿਓ ਜੀ, ਬੜੀਆਂ ਦਿੱਕਤਾਂ ਹੁੰਦੀਆਂ।
ਜੀ। ਇਹ ਕਿਹਨਾਂ ਵੱਲੋਂ ਕਰਵਾ ਲਿੱਤੇ ਗਏ?
ਦੋਸ਼ੀ ਪਾਰਟੀ ਵੱਲੋਂ, ਯਾਨੀ ਕਿ ਬਾਪ, ਮਾਂ, ਭਰਾ, ਭੈਣਾਂ ਵੱਲੋਂ ਕਿ ਤੁਸੀਂ ਪੇਪਰ ਸਾਈਨ ਕਰ ਦਿਓ।
ਜੀ।
ਉਸ ਪੇਪਰ ਸਾਈਨਾਂ ਦੇ ਵਿੱਚ ਕੁਝ ਖਾਲੀ ਕਾਗਜ਼ ਵੀ ਸਾਈਨ ਕਰਾ ਲਏ। ਚਲੋ ਜਦੋਂ ਕੋਵਿਡ ਤੋਂ ਬਾਅਦ ਪੈਸਿਆਂ ਦੀ ਲੋੜ ਪਈ, ਉਹਨਾਂ ਨੇ ਭਰਾ ਨੂੰ, ਮਾਂ ਨੂੰ ਫੋਨ ਕੀਤਾ ਕਿ ਪਲੀਜ਼ ਮੇਰੇ ਨੂੰ ਕੁਝ ਪੈਸੇ ਦੇ ਦਿਓ, ਤੇ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ। ਤੇ ਦੋ ਹਜ਼ਾਰ ਬਾਈ 'ਚ ਫਿਰ ਗੋਲਡੀ ਜੀ ਆਪ ਆਉਂਦੇ ਨੇ ਇੰਡੀਆ। ਤੇ ਅਫਸੋਸ ਦੀ ਗੱਲ ਇਹ ਕਿ ਜਿਹੜੇ ਘਰ ਨੂੰ ਉਹਨਾਂ ਦੇ ਪੈਸੇ ਨਾਲ ਬਣਾਇਆ ਜਾਂਦਾ ਹੈ, ਜਿਸ ਘਰ 'ਚ ਉਹ ਰਹਿੰਦੇ ਨੇ, ਉਹਨਾਂ ਨੂੰ ਉਸ ਘਰ 'ਚ ਵੀ ਨਹੀਂ ਵੜਨ ਦਿੱਤਾ ਜਾਂਦਾ। ਈਵਨ ਜਿੱਦਣ ਉਹ ਸੁਸਾਈਡ ਕਮਿਟ ਕਰਦੇ ਆ, ਉਹ ਦੋ ਮਿੰਟ ਪਹਿਲਾਂ ਫੋਨ ਵੀ ਲਾਉਂਦੇ ਆ ਆਪਣੀ ਮਾਂ ਨੂੰ ਦਫ਼ਤਰ ਬੈਠਿਆਂ, ਪਰ ਮ- ਮਾਤਾ ਜੀ ਫੋਨ ਨਹੀਂ ਚੁੱਕਦੇ। ਤੇ ਬਸ ਉਸ ਤੋਂ ਬਾਅਦ ਉਹ ਵੀਡੀਓ ਔਨ ਕਰਕੇ ਬਹਿ ਜਾਂਦੇ ਆ, ਔਰ ਉਸ ਵੀਡੀਓ ਢਾਈ ਘੰਟੇ ਦੀ ਵੀਡੀਓ 'ਚ ਆਪਣੀ ਕੱਲੀ ਕੱਲੀ ਗੱਲ, ਕੱਲਾ ਕੱਲਾ ਬੰਦਾ ਜ਼ਿਕਰ ਕਰਦੇ ਆ। ਤੇ ਅਲਟੀਮੇਟਲੀ ਜਦੋਂ ਦਰਦ ਉਹਨਾਂ ਕੋਲ ਬਸ਼- ਬਰਦਾਸ਼ਤ ਨਹੀਂ ਹੁੰਦਾ, ਤਾਂ ਆਪਣੇ ਇੱਥੇ ਪਿਸਟਲ ਰੱਖ ਕੇ ਆਪਣੇ ਆਪ ਨੂੰ ਸ਼ੂਟ ਕਰ ਲੈਂਦੇ ਆ।
ਨਾ ਮੈਂ ਸਿਰਫ ਸਾਰੀ ਉਮਰ ਉਹਨਾਂ ਦੀ ਹੈਲਪ ਕੀਤੀ, ਵੱਡੇ ਪੁੱਤਾਂ ਵਾਂਗੂ ਖੜ੍ਹਿਆ ਰਿਹਾ। ਜਦੋਂ ਅੱਜ ਮੇਰੇ ਬੱਚਿਆਂ ਦੀ ਵਾਰੀ ਆਈ ਅਤੇ ਮੈਂ ਮੈਨੂੰ ਟੋਟਲੀ ਇਗਨੋਰ ਕਰ ਰਹੇ ਨੇ, ਮੈਨੂੰ ਕਿਸੇ ਗੱਲ ਦਾ ਉਹ ਜਵਾਬ ਨਹੀਂ ਦਿੰਦੇ।
ਜੀ।
ਮੈਂ ਉਹਨਾਂ ਨੂੰ ਪਹਿਲਾਂ ਤਾਂ ਸਵਾਲ ਪੁੱਛਣਾ ਹੀ ਚਾਹੂੰਗੀ ਵੀ ਗੋਲ ਸਾ ਗੋਲਡੀ ਤੋਂ ਕਿੱਥੇ ਗਲਤੀ ਹੋਈ, ਸਾਡੇ ਤੋਂ ਕਿੱਥੇ ਗਲਤੀ ਹੋ ਗਈ ਸੀਗੀ ਵੀ ਜਿਹਦਾ ਅਸੀਂ ਅੱਜ ਅਸੀਂ ਇਸ ਥਾਂ 'ਤੇ ਆ ਕੇ ਆ ਕੇ ਬੈਠ ਗਏ।
ਹੂੰ। Scroll Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਜੇਕਰ ਗੱਲ ਕਰ ਲਈਏ, ਸਾਰੇ ਹੀ ਪੰਜਾਬੀ ਜਾਂ ਲੜਕੇ ਕਹਿ ਲਈਏ ਆਪਾਂ, ਉਧਰ ਦੂਸਰੀ ਕੰਟਰੀ ਸੈਟਲ ਹੋਣ ਲਈ ਜਾਂਦੇ ਆ, ਪਰ ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਰਹਿਣ ਵਾਲੇ ਗੋਲਡੀ ਜੋ ਕਿ ਸੈਟਲ ਹੋਣ ਲਈ ਪੈਰਿਸ ਗਏ ਸੀਗੇ, ਪਰ ਉਹਨਾਂ ਵੱਲੋਂ ਸੁਸਾਈਡ ਕਰ ਲਿੱਤਾ ਜਾਂਦਾ ਤੇ ਇੱਕ ਵੀਡੀਓ ਵੀ ਜਾਰੀ ਕੀਤੀ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਅ, ਕੁਝ ਟਾਈਮ ਹੋ ਗਿਆ ਹੈ, ਕੁਝ ਮਹੀਨੇ ਪਹਿਲਾਂ ਜਿਹੜਾ ਕਿ ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ ਸੀਗਾ ਤੇ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਾਡੇ ਨਾਲ ਮੌਜੂਦ ਨੇ ਐਡਵੋਕੇਟ ਡਾਕਟਰ ਸੁਨੀਲ ਮਲਨ ਜੀ, ਗੱਲਬਾਤ ਕਰ ਲੈਂਦੇ ਹਾਂ ਕਿ ਕੀ ਪੂਰਾ ਮੈਟਰ ਹੈ। ਸਵਾਗਤ ਹੈ ਸਰ ਤੁਹਾਡਾ scroll punjab.
ਸਤਿ ਸ੍ਰੀ ਅਕਾਲ ਜੀ ਤੇ ਦਰਸ਼ਕਾਂ ਨੂੰ ਮੇਰਾ ਸਤਿ ਸ੍ਰੀ ਅਕਾਲ।
ਜੀ ਸਰ, ਕੀ ਹੈ ਪੂਰਾ ਮੈਟਰ? ਕੀ ਪਤਾ ਲੱਗਿਆ ਤੁਹਾਨੂੰ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਗੋਲਡੀ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਸੀ, ਕਿ ਵੀਡੀਓ ਬਾਰੇ ਕੀ?
ਅ, ਮੇਰੇ ਇੱਕ ਐਕਚੁਅਲੀ ਮਿੱਤਰ ਨੇ, ਡਾਕਟਰ ਨੇ, ਉਹ ਐਮ ਬੀ ਬੀ ਐਸ doctor ਨੇ। ਉਹਨਾਂ ਦਾ ਮੈਨੂੰ ਇੱਕ ਕਾਲ ਆਉਂਦੀ ਹੈ ਪੰਦਰਾਂ ਸੋਲਾਂ ਤਰੀਕ ਦੇ ਆਸ-ਪਾਸ ਕਿ ਇਸ ਤਰ੍ਹਾਂ ਮੇਰੇ ਕੁਝ ਰਿਲੇਟਿਵ ਹੈ, ਉਹਨਾਂ ਨੂੰ ਕੋਈ ਪ੍ਰੋਬਲਮ ਆਈ ਹੈ ਇੰਡੀਆ 'ਚ, ਇੱਥੇ ਕੋਈ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਅੱਗੇ ਕਿੱਦਾਂ ਚੱਲੀਏ।
ਜੀ ਜੀ
ਸੋ ਅਲਟੀਮੇਟਲੀ ਨੰਬਰ ਐਕਸਚੇਂਜ ਹੁੰਦਾ, ਨੰਬਰ ਐਕਸਚੇਂਜ ਹੋਣ ਤੋਂ ਬਾਅਦ ਮੇਰੀ ਗੱਲ ਹੁੰਦੀ ਹੈ ਤੇ ਉਦਣ ਇਹ ਪਰਿਵਾਰ ਬਾਈ ਚਾਂਸ ਚੰਡੀਗੜ੍ਹ ਆ ਰਿਹਾ ਹੁੰਦਾ to seek some legal help.
ਜੀ ਹੂੰ
ਸੋ ਮੇਰੇ ਆਫਿਸ ਮਿਲਦੇ ਨੇ ਮੈਨੂੰ ਤੇ ਮਿਲਣ ਤੋਂ ਬਾਅਦ ਸਾਰੀ ਡਿਸਕਸ਼ਨ ਹੁੰਦੀ ਹੈ। ਤੇ ਡਿਸਕਸ਼ਨ ਤੋਂ ਬਾਅਦ ਫਿਰ ਸਾਰੀ ਗੱਲ ਸਾਹਮਣੇ ਆਉਂਦੀ ਹੈ ਕਿ ਅ, ਭੈਣ ਜੀ ਉਹਨਾਂ ਦੇ ਹਸਬੈਂਡ ਮਿਸਟਰ ਗੁਰਮੀਤ ਉਰਫ ਗੋਲਡੀ ਇੰਡੀਆ 'ਚ ਜਲੰ ਲੁਧਿਆਣੇ ਦੇ ਕੋਲ ਖਹਿਰਾ ਪਿੰਡ 'ਚ ਪੈਦਾ ਹੁੰਦੇ ਨੇ ਉੱਨੀ ਸੌ ਪਚੱਤਰ 'ਚ, ਛਿਆਨਵੇਂ 'ਚੋਂ ਬਾਹਰ ਜਾਂਦੇ ਨੇ।
ਜੀ ਜੀ
ਛਿਆਨਵੇਂ ਤੋਂ ਲੈ ਕੇ ਤੇ ਦੋ ਹਜ਼ਾਰ ਪੰਦਰਾਂ, ਸੋਲਾਂ, ਸਤਾਰਾਂ ਤੱਕ ਉਹ ਜੋ ਕਮਾਉਂਦੇ ਨੇ, ਮੇਜਰ ਹਿੱਸਾ ਉਸ ਕਮਾਈ ਦਾ ਇੰਡੀਆ ਭੇਜਦੇ ਨੇ ਆਪਣੇ ਪਰਿਵਾਰ ਕੋਲ, ਤਾਂ ਕਿ ਪਰਿਵਾਰ ਦੀ ਵੀ ਅਪਗ੍ਰੇਡੇਸ਼ਨ ਹੋ ਸਕੇ, ਉਹਨਾਂ ਦਾ ਵੀ ਕੋਈ ਇੱਥੇ ਬੈਕਅਪ ਬਣ ਸਕੇ ਕਿ ਜਦੋਂ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਵਾਪਸ ਕੱਟਣ ਆਉਣਾ ਹੈ, ਰਿਟਾਇਰਮੈਂਟ ਲਾਈਫ ਕਹਿ ਲਓ, ਜਿਹੜਾ ਮਰਜ਼ੀ ਜਿੰਨਾ ਮਰਜ਼ੀ ਅਮੀਰ ਹੋ ਜਾਏ, ਬਾਹਰ ਜਾ ਕੇ ਉਹਨੂੰ ਇੰਡੀਆ ਹੀ ਆਉਣਾ ਚੰਗਾ ਲੱਗਦਾ, ਆਖਰੀ ਆਪਣੇ ਪੰਜ ਦਸ ਸਾਲ ਆਪਣੀ ਜਨਮ ਭੂਮੀ 'ਤੇ ਕੱਟਣਾ ਚਾਹੁੰਦਾ।
ਜੀ ਜੀ ਹੂੰ
ਉਹੀ ਸੋਚ ਉਸ ਵੀਰ ਦੀ ਸੀ। ਸੋ ਉਹਨਾਂ ਨੇ ਵਿਸ਼ਵਾਸ ਕਰਦਿਆਂ ਹੋਇਆਂ ਆਪਣੇ ਮਾਂ-ਬਾਪ, ਭਰਾ, ਭੈਣਾਂ 'ਤੇ ਪੈਸਾ ਭੇਜਿਆ, ਉਹਨਾਂ ਦੇ ਵਿਆਹ ਕੀਤੇ, ਬਿਜ਼ਨਸ ਐਸਟੈਬਲਿਸ਼ ਕਰਕੇ ਦਿੱਤੇ, ਪ੍ਰਾਪਰਟੀਆਂ ਲਿੱਤੀਆਂ, ਐਗਰੀਕਲਚਰ ਵੀ ਲਈਆਂ, ਦੂਜੀਆਂ ਵੀ ਲਈਆਂ। ਤੇ ਜਦੋਂ ਕੋਵਿਡ ਆਇਆ, ਕੋਵਿਡ ਤੋਂ ਬਾਅਦ ਉਹਨਾਂ ਨੂੰ ਮਹਿਸੂਸ ਹੋਇਆ ਕਿ ਮੇਰਾ ਉੱਥੇ ਕੰਸਟਰਕਸ਼ਨ ਦਾ ਜਿਹੜਾ ਕੰਮ ਹੈ ਪਰੇਸ਼ਾਨ ਹੋ ਰਿਹਾ ਔਰ ਉਹਦੇ ਵਿੱਚ ਕੋਈ ਨਾ ਕੋਈ ਚੇਂਜਿਸ ਕੀਤੀਆਂ ਜਾਣ ਤੇ ਪੈਸੇ ਦੀ ਲੋੜ ਪਈ।
ਜੀ
ਪੈਸੇ ਕਰਕੇ ਉਹਨਾਂ ਨੇ ਸੋਚਿਆ ਕਿ ਇੰਡੀਆ ਦਾ ਕੋਈ ਪ੍ਰਾਪਰਟੀ ਵੇਚ ਦਿੰਦੇ ਆ ਤੇ ਘੱਟੋ ਘੱਟ ਕੋਈ ਮੈਨੂੰ ਸਹੂਲਤ ਮਿਲ ਜਾਏਗੀ, ਮੇਰੀ ਕੋਈ ਇਕੁਐਲਿਟੀ ਹੋ ਜਾਏਗੀ।
ਹੂੰ
ਸੋ ਦੋ ਹਜ਼ਾਰ ਜਦੋਂ ਸੋਲਾਂ ਸਤਾਰਾਂ ਚ ਆਏ, ਉਹਨਾਂ ਨੇ ਕੁਝ ਡਾਕੂਮੈਂਟ ਸਾਈਨ ਕਰਤੇ ਸੀਗੇ, ਰਾਦਰ ਕਰ ਨਹੀਂ ਦਿੱਤੇ, ਉਹਨਾਂ ਕੋਲ ਕਰਾ ਲਏ ਗਏ ਸੀ ਕਿ ਤੁਸੀਂ ਸਾਈਨ ਕਰ ਜਾਓ ਜੀ, ਬੜੀਆਂ ਦਿੱਕਤਾਂ ਹੁੰਦੀਆਂ।
ਜੀ ਇਹ ਕਿਹਨਾਂ ਵੱਲੋਂ ਕਰਵਾ ਲਿੱਤੇ ਗਏ ਸੀਗੇ?
ਦੋਸ਼ੀ ਪਾਰਟੀ ਵੱਲੋਂ, ਯਾਨੀ ਕਿ ਬਾਪ, ਮਾਂ, ਭਰਾ, ਭੈਣਾਂ ਵੱਲੋਂ ਕਿ ਤੁਸੀਂ ਪੇਪਰ ਸਾਈਨ ਕਰ ਜਾਓ।
ਜੀ
ਉਸ ਪੇਪਰ ਸਾਈਨਾਂ ਦੇ ਵਿੱਚ ਕੁਝ ਖਾਲੀ ਕਾਗਜ਼ ਵੀ ਸਾਈਨ ਕਰਾ ਲਏ।
ਹੂੰ
ਚਲੋ ਜਦੋਂ ਕੋਵਿਡ ਤੋਂ ਬਾਅਦ ਪੈਸਿਆਂ ਦੀ ਲੋੜ ਪਈ, ਉਹਨਾਂ ਨੇ ਭਰਾ ਨੂੰ, ਮਾਂ ਨੂੰ ਫੋਨ ਕੀਤਾ ਕਿ ਪਲੀਜ਼ ਮੇਰੇ ਨੂੰ ਕੁਝ ਪੈਸੇ ਦੇ ਦਿਓ ਤੇ ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ।
ਹੂੰ
ਤੇ ਦੋ ਹਜ਼ਾਰ ਬਾਈ 'ਚ ਫਿਰ ਗੋਲਡੀ ਜੀ ਆਪ ਆਉਂਦੇ ਨੇ ਇੰਡੀਆ। ਤੇ ਅਫਸੋਸ ਦੀ ਗੱਲ ਇਹ ਕਿ ਜਿਹੜੇ ਘਰ ਨੂੰ ਉਹਨਾਂ ਦੇ ਪੈਸੇ ਨਾਲ ਬਣਾਇਆ ਜਾਂਦਾ ਹੈ, ਜਿਸ ਘਰ 'ਚ ਉਹ ਰਹਿੰਦੇ ਨੇ, ਉਹਨਾਂ ਨੂੰ ਉਸ ਘਰ 'ਚ ਵੀ ਨਹੀਂ ਵੜਨ ਦਿੱਤਾ ਜਾਂਦਾ ਔਰ ਅਲਟੀਮੇਟਲੀ ਉਹ ਬਾਹਰੋਂ ਬਾਹਰ ਹੀ ਜਾਂਦੇ ਨੇ।
ਜੀ ਹੂੰ
ਫਿਰ ਦੋ ਸਾਲ ਉਹ ਕੋਸ਼ਿਸ਼ ਕਰਦੇ ਨੇ ਕਿ ਭੈਣ ਭਰਾਵਾਂ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦੇ ਥਰੂ ਪਰਿਵਾਰ ਨਾਲ ਗੱਲ ਕੀਤੀ ਜਾਵੇ। ਈਵਨ ਜਿੱਦਣ ਉਹ ਸੁਸਾਈਡ ਕਮਿਟ ਕਰਦੇ ਆ, ਉਹ ਦੋ ਮਿੰਟ ਪਹਿਲਾਂ ਫੋਨ ਵੀ ਲਾਉਂਦੇ ਆਪਣੀ ਮਾਂ ਨੂੰ ਦਫ਼ਤਰ ਬੈਠਿਆਂ, ਪਰ ਮਾਤਾ ਜੀ ਫੋਨ ਨਹੀਂ ਚੁੱਕਦੇ।
ਹੂੰ ਜੀ ਹੂੰ
ਤੇ ਬਸ ਉਸ ਤੋਂ ਬਾਅਦ ਉਹ ਵੀਡੀਓ ਔਨ ਕਰਕੇ ਬਹਿ ਜਾਂਦੇ ਆ ਔਰ ਉਸ ਵੀਡੀਓ ਢਾਈ ਘੰਟੇ ਦੀ ਵੀਡੀਓ 'ਚ ਆਪਣੀ ਕੱਲੀ ਕੱਲੀ ਗੱਲ, ਕੱਲਾ ਕੱਲਾ ਬੰਦਾ ਜ਼ਿਕਰ ਕਰਦੇ ਆ ਤੇ ਅਲਟੀਮੇਟਲੀ ਜਦੋਂ ਦਰਦ ਉਹਨਾਂ ਕੋਲ ਬਸ਼- ਬਰਦਾਸ਼ਤ ਨਹੀਂ ਹੁੰਦਾ ਤਾਂ ਆਪਣੇ ਇੱਥੇ ਪਿਸਟਲ ਰੱਖ ਕੇ ਆਪਣੇ ਆਪ ਨੂੰ ਸ਼ੂਟ ਕਰ ਲੈਂਦੇ ਆ।
ਜੀ। ਜੀ।
ਜਦੋਂ ਇੱਕ ਬੰਦਾ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰੇਗਾ, ਜਦੋਂ ਉਹਦੇ ਨਾਲ ਠੱਗੀ ਵੱਜੇਗੀ ਔਰ ਮਾਰਨ ਵਾਲਾ ਹੋਰ ਕੋਈ ਨਹੀਂ, ਜਿਸ ਮਾਂ-ਬਾਪ ਨੇ ਜੰਮਿਆ ਉਹੀ ਹੈ ਜਾਂ ਉਹ ਭਰਾ ਹੈ ਜਿਹਨੇ ਬਚਪਨ 'ਚ ਨੰਗੇ ਖ- ਨਾਲ ਖੇਡਿਆ।
ਜੀ।
ਤੇ ਬੜੇ ਅਫਸੋਸ ਦੀ ਉਹ ਭੈਣ ਭਰਾਵਾਂ ਦਾ ਪਿਆਰ, ਇਹਦਾ ਮਤਲਬ ਉਹ ਕਲਯੁਗੀ ਜਿਹੜੇ ਮਾਂ-ਬਾਪ ਦੇ ਭੈਣ ਭਰਾ ਸੀ ਜਿਨ੍ਹਾਂ ਨੇ ਐਡਾ ਵੱਡਾ ਰਿਜ਼ਲਟ ਆਉਣ ਦਿੱਤਾ ਕਿ ਆਪਣਾ ਭਰਾ, ਆਪਣਾ ਬੱਚਾ ਖੋ ਲਿਆ, ਪਰ ਇਹ ਨਹੀਂ ਸ਼ਰਮ ਆਈ ਕਿ ਚਲੋ ਆਪਾਂ ਉਹਦੇ ਨਾਲ ਬਹਿ ਕੇ ਗੱਲ ਕਰੀਏ, ਕੋਈ ਕੰਪਨਸੇਸ਼ਨ ਕਰ ਦਈਏ, ਕੋਈ ਹੋਰ ਚੀਜ਼ ਕਰ ਦਈਏ।
ਜੀ।
ਭਰਾ ਨੂੰ ਵੀ ਉਹਨਾਂ ਨੇ ਬਾਹਰ ਖੜਿਆ, ਵਿਆਹ ਸ਼ਾਦੀਆਂ 'ਚ ਪੂਰੇ ਪੈਸੇ ਪਿਓ ਵਾਂਗੂ ਪੱਗ ਬੰਨ੍ਹ ਕੇ ਖਰਚੇ ਲਾਏ, ਪਰ ਇਹਨਾਂ ਦਾ ਖੂਨ ਸਫੇਦ ਹੋ ਗਿਆ। ਇਹਨਾਂ ਨੇ ਹੁਣ ਗੋਲਡੀ ਵੀਰ ਦੇ ਵੀ ਬੱਚੇ ਐਕਚੁਅਲੀ ਐਕਚੁਅਲੀ ਬਰਾਬਰ ਦੇ ਹੋ ਗਏ ਸੀ, ਬੇਟੀ ਨੂੰ ਹਾਇਰ ਸਟੱਡੀਜ਼ ਜਾਂ ਬਿਜ਼ਨਸ ਸੈਟਅਪ ਕਰਕੇ ਦੇਣਾ ਸੀ। ਸੋ ਉਹਨਾਂ ਸਾਰੀਆਂ ਚੀਜ਼ਾਂ ਲਈ ਜੋ ਪੈਸਾ ਚਾਹੀਦਾ ਸੀ, ਅਲਟੀਮੇਟਲੀ ਉੱਥੇ ਤੇ ਉਹੀ ਪੈਸਾ ਰੱਖਿਆ ਸੀ ਜਿੰਨਾ ਕੁ ਬਿਜ਼ਨਸ 'ਚ ਲੋੜੀਂਦਾ ਔਰ ਬਾਕੀ ਜਿਹੜਾ ਰੋਟੀ ਪਾਣੀ ਚੱਲਦਾ ਰਹੇ।
ਜੀ। ਹੂੰ।
ਅੱਜ ਇਹ ਹਾਲਾਤ ਨੇ ਪਰਿਵਾਰ ਦੇ ਕਿ ਬੇਟੀ ਹੁਣ ਇਸ ਵੇਲੇ ਜੌਬ ਕਰਦੀ ਹੈ, ਉਹਦੇ ਤੋਂ ਆਪਣਾ ਘਰ ਚੱਲੇਗਾ। ਹਲੇ ਅਕਾਊਂਟ ਫਰੀਜ਼ ਹੈ, ਹਲੇ ਬੜਾ ਕੁਝ ਹੋਰ ਫਰੀਜ਼ ਹੈ ਔਰ ਦੇਖੋ ਕੀ ਬਣਦਾ ਅੱਗੇ। ਅ,
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਇਸ ਪੂਰੇ ਮੈਟਰ ਨੂੰ ਲੈ ਕੇ?
ਮੇਰੇ ਨਾਲ ਜਦੋਂ ਮਿਲੇ ਸੀ ਤੇ ਸਭ ਤੋਂ ਪਹਿਲਾ ਸਵਾਲ ਸੀ ਕਿ ਸੁਸਾਈਡ ਪੈਰਿਸ 'ਚ ਹੋਇਆ, ਇੰਡੀਆ 'ਚ ਇਹਦਾ ਕਿਸ ਤਰ੍ਹਾਂ ਲਾਅ ਕੀ ਕਹਿੰਦਾ।
ਹੂੰ। ਹੂੰ। ਜੀ।
ਸੋ ਜਿਹੜਾ ਬੀਐਨਐਸ ਨਵੀਂ ਧਾਰਾ ਆਈ ਹੈ, ਉਹਦੇ ਵਿੱਚ ਜਿਹੜੇ ਬੇਸਿਕਲੀ ਕ੍ਰਿਮੀਨਲਸ ਨੇ ਉਹ ਇੰਡੀਆ 'ਚ ਨੇ ਔਰ ਉਹਨਾਂ ਨੇ ਇੰਡੀਆ 'ਚ ਬਹਿ ਕੇ ਕ੍ਰਾਈਮ ਦੀ ਰਚਨਾ ਰਚੀ ਹੈ, ਚਾਹੇ ਜਿਹੜਾ ਆਫੈਂਸ ਹੈ ਉਹ ਉੱਥੇ ਕਮਿਟ ਹੋਇਆ due to X reason.
ਜੀ।
So B N S ਦੀ ਧਾਰਾ ਅਠਤਾਲੀ ਮੁਤਾਬਕ ਤੇ ਹੋਰ ਵੀ ਕਈ ਧਾਰਾ ਮੁਤਾਬਕ ਇੱਥੇ ਐਫ ਆਈ ਆਰ ਦਰਜ ਹੋ ਸਕਦੀ ਹੈ, ਹੋਏਗੀ ਵੀ ਔਰ ਦੋਸ਼ੀਆਂ ਨੂੰ ਇੱਥੇ ਵੀ ਕਾਰਵਾਈ ਕੀਤੀ ਜਾਏਗੀ।
ਜੀ।
ਲੇਟਰ ਔਨ ਇੰਟਰਨੈਸ਼ਨਲ ਕੋਰਟ 'ਚ ਵੀ ਮਾਮਲਾ ਚੁੱਕਿਆ ਜਾਏਗਾ ਔਰ ਪੈਰਿਸ 'ਚ ਵੀ ਚੁੱਕਿਆ ਜਾਏਗਾ ਔਰ ਜਿੱਥੇ ਵੀ ਜੋ ਸਜ਼ਾ ਬਣਦੀ ਹੈ, ਉਹਦੇ ਮੁਤਾਬਕ ਉਹ ਸਜ਼ਾ ਦਿੱਤੀ ਜਾਏਗੀ।
ਜੀ।
ਪ੍ਰਾਪਰਟੀ ਦੀ ਰਿਕਵਰੀ ਹੈ, ਡਾਕੂਮੈਂਟਸ ਦੀ ਰਿਕਵਰੀ ਹੈ, ਜਿਹੜਾ ਬ੍ਰੀਚ ਆਫ ਟਰਸਟ ਉਹਨਾਂ ਨੇ ਕੀਤਾ ਹੈ ਦੂਜੀ ਦੋਸ਼ੀ ਪਾਰਟੀ ਨੇ, ਉਹਨਾਂ ਦੇ ਉੱਤੇ ਉਹ ਜਿਹੜੀ ਜੋ ਕਾਰਵਾਈ ਬਣਦੀ ਹੈ ਉਹ ਪੈਂਡਿੰਗ ਹੈ।
ਜੀ।
ਸੋ ਉਹ ਲੋਕ ਜਿਹੜੇ ਨੇ ਉਹ ਕ੍ਰਿਮੀਨਲੀ ਕ੍ਰਿਮੀਨਲ ਨੇ, ਜਿਹੜੇ ਕ੍ਰਿਮੀਨਲ ਹੈਗੇ ਨੇ ਉਹ ਪੋਲੀਟੀਕਲੀ ਕਨੈਕਟਡ ਹੈ, ਬਿਊਰੋਕਰੈਟਿਕ ਲਿੰਕ ਹੈ, ਪੁਲਿਸ ਨਾਲ ਸੰਬੰਧ ਨੇ। ਹਲੇ ਤੱਕ ਤੇ ਉਹਨਾਂ ਦਾ ਜ਼ੋਰ ਚੱਲ ਰਿਹਾ ਕਿ ਸਾਡੀ ਇੱਕ ਦਰਖਾਸਤ ਜਿਹਦੇ ਤੇ ਇੱਕ ਕਲਰਕ ਨੂੰ ਤਿੰਨ ਮਿੰਟ ਲੱਗਦੇ ਨੇ ਰਜਿਸਟਰ ਕਰਕੇ ਨੰਬਰ ਲਾਉਂਦੇ ਆ, ਮੇਰੇ ਚਾਰ ਫੇਰਿਆਂ ਤੋਂ ਬਾਅਦ ਵੀਹ ਤੋਂ ਬਾਅਦ ਅੱਜ ਅਠਾਈ ਅਗਸਤ ਨੂੰ ਨੰਬਰ ਲੱਗ ਕੇ ਮਿਲਦਾ ਮੈਨੂੰ, ਉਹ ਵੀ ਫੋਲੋ ਅਪ ਕਰਕੇ ਦਸ ਅਠਤਾਲੀ ਤੇ, ਔਰ ਉਹ ਵੀ ਗਲਤ ਜਗ੍ਹਾ ਤੇ ਮਾਰਕ ਕੀਤੀ ਜਾਂਦੀ ਹੈ।
ਹੂੰ।
ਰਿਟਨ ਰਿਕੁਐਸਟ ਹੈ ਕਿ ਮੇਰੀ ਕੰਪਲੇਂਟ, ਮੈਨੂੰ ਡਰ ਹੈ ਕਿ ਦੋਸ਼ੀ ਮੇਰੇ ਤੇ ਇਨਫਲੂਐਂਸ ਕਰਨਗੇ ਔਰ ਲੋਕਲ ਪੁਲਿਸ ਨੂੰ ਵੀ ਇਨਫਲੂਐਂਸ ਕਰ ਲੈਣਗੇ, ਇਸ ਕਰਕੇ ਮੋਹਾਲੀ 'ਚ ਰੱਖੋ ਮੇਰੀ ਕੰਪਲੇਂਟ।
ਜੀ।
ਪਰ ਫਿਰ ਵੀ ਉਹਨੂੰ ਲੁਧਿਆਣੇ ਭੇਜਿਆ ਜਾਂਦਾ ਹੈ।
ਉਹਦੇ ਤੇ ਅੱਜ ਦੁਬਾਰਾ ਰਿਕੁਐਸਟ ਪਾਈ ਹੈ। Let us see which way it goes.
ਜੀ, thank you sir. ਸੋ ਅਗਰ ਪਰਿਵਾਰਿਕ ਮੈਂਬਰਾਂ ਦੀ ਗੱਲ ਕਰ ਲਈਏ ਤਾਂ ਗੋਲਡੀ ਜੀ ਦੇ ਵਾਈਫ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ। ਮੈਮ, ਕੀ ਕਹਿਣਾ ਚਾਹੋਗੇ ਕੁਛ, ਜਿਸ ਤਰ੍ਹਾਂ ਤੁਸੀਂ ਵਾਈਫ ਹੋ, ਉਹਨਾਂ ਨੇ ਤੁਹਾਡੇ ਨਾਲ ਕੁਝ ਸ਼ੇਅਰ ਕੀਤਾ ਸੀਗਾ ਆਪਣਾ ਦੁੱਖ? ਕਿਉਂਕਿ ਵੀਡੀਓ ਤਾਂ ਚਲੋ ਜੋ ਜਾਰੀ ਕੀਤੀ ਸੀਗੀ, ਕੁਝ ਪਰਸਨਲ ਕੁਝ ਡਿਸਕਸ ਕੀਤਾ ਹੋਵੇ?
ਹਾਂਜੀ, ਪਰੇਸ਼ਾਨ ਸੀ, ਕਾਫੀ ਲੰਬੇ ਸਮੇਂ ਤੋਂ ਪਰੇਸ਼ਾਨ ਸੀਗੇ ਅਤੇ ਇਹੀ ਕੁਐਸਚਨ ਬਾਰ-ਬਾਰ ਕਰਦੇ ਰਹਿੰਦੇ ਸੀਗੇ ਕਿ ਮੈਂ ਉਹਨਾਂ ਦਾ ਮਾੜਾ ਕੀ ਕਰਤਾ, ਹੈ ਨਾ।
ਹੂੰ ਹੂੰ ਹੂੰ
ਮੈਂ ਸਿਰਫ ਸਾਰੀ ਉਮਰ ਉਹਨਾਂ ਦੀ ਹੈਲਪ ਕੀਤੀ, ਵੱਡੇ ਪੁੱਤਾਂ ਵਾਂਗੂ ਖੜ੍ਹਿਆ ਰਿਹਾ।
ਹੂੰ
ਜਦੋਂ ਅੱਜ ਮੇਰੇ ਬੱਚਿਆਂ ਦੀ ਵਾਰੀ ਆਈ ਅਤੇ ਮੈਂ ਮੈਨੂੰ ਟੋਟਲੀ ਉਹ ਇਗਨੋਰ ਕਰ ਰਹੇ ਨੇ, ਮੈਨੂੰ ਕਿਸੇ ਗੱਲ ਦਾ ਉਹ ਜਵਾਬ ਨਹੀਂ ਦਿੰਦੇ।
ਜੀ ਹੂੰ
ਇਹ ਪਰੇਸ਼ਾਨੀ ਬਹੁਤ ਵੱਡੀ ਸੀ ਉਹਨਾਂ ਨੂੰ।
ਜੀ, ਬੱਚੇ ਮੈਮ ਕਿੰਨੇ ਨੇ ਤੁਹਾਡੇ?
ਮੇਰੇ ਦੋ ਬੱਚੇ ਨੇ।
ਹੂੰ ਤੇ ਕਿਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੋ? ਕਿਉਂਕਿ ਅ, ਜਿਸ ਤਰ੍ਹਾਂ ਇਨ-ਲੋਜ਼ ਨੇ ਤੁਹਾਡੇ ਕੀਤਾ ਹੈ ਨਾ, ਉਹ ਕੀਤਾ ਤਾਂ ਮਾੜਾ ਹੀ ਹੈ, ਤੁਸੀਂ ਉਸ 'ਚ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਪਹਿਲਾਂ ਤਾਂ ਸਵਾਲ ਪੁੱਛਣਾ ਹੀ ਚਾਹੂੰਗੀ ਵੀ ਗੋਲ ਸਾ ਗੋਲਡੀ ਤੋਂ ਕਿੱਥੇ ਗਲਤੀ ਹੋਈ, ਸਾਡੇ ਤੋਂ ਕਿੱਥੇ ਗਲਤੀ ਹੋ ਗਈ ਸੀਗੀ ਵੀ ਜਿਹਦਾ ਅਸੀਂ ਅੱਜ ਅਸੀਂ ਇਸ ਥਾਂ 'ਤੇ ਆ ਕੇ ਆ ਕੇ ਬੈਠ ਗਏ ਹਾਂ।
ਹੂੰ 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 ਜੀ ਮੈਮ, ਕਿਉਂਕਿ ਫੈਮਿਲੀ ਦੇ ਵਿੱਚ ਤੁਹਾਡੇ ਤੁਸੀਂ ਦੱਸਿਆ ਕਿ ਦੋ ਜਣੇ ਨੇ, ਅ, ਬੇਟੀ ਤੇ ਬੇਟੀ ਦੱਸ ਰਹੇ ਹੋ, ਬੇਟਾ ਔਰ ਬੇਟੀ। ਜੀ, ਬੇਟੀ ਜੌਬ ਕਰ ਰਹੀ ਹੈ?
ਹਾਂਜੀ, ਬੇਟੀ ਹੁਣ ਜੋਬ ਕਰ ਰਹੇ ਨੇ।
ਜੀ, ਤੇ ਮੈਮ ਕੀ ਕਹਿਣਾ ਚਾਹੋਗੇ ਇਸ ਪੂਰੇ ਮੈਟਰ ਬਾਰੇ, ਜਿਸ ਤਰ੍ਹਾਂ ਜੋ ਹੋਇਆ ਇਹ ਮਾਪਿਆਂ ਨੇ ਹੀ ਆਪਣੇ ਬੱਚੇ ਨਾਲ ਕੀਤਾ? ਤੁਹਾਡੇ ਹਸਬੈਂਡ ਨੇ ਤਾਂ ਇਹੀ ਕਿਹਾ ਸੀਗਾ ਕਿ ਚਲੋ ਉਹਨਾਂ ਨੇ ਸੈਟਲ ਕਰਨ ਲਈ ਉੱਧਰ ਸੈਟਲ ਹੋਏ ਤੇ ਬਾਅਦ 'ਚੋਂ ਫੈਮਿਲੀ ਵੀ ਪੂਰੀ ਸੈਟਅਪ ਕੀਤੀ ਤੇ ਉਸ ਤੋਂ ਬਾਅਦ ਵੀ ਇਹ ਕੁਝ ਹੋਇਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਜਦੋਂ ਦੀ ਮੈਂ ਵਿਆਹੀ ਹੋਈ ਹਾਂ, ਕਦੇ ਗੋਲਡੀ ਨੇ ਇਹ ਨਹੀਂ ਸੋਚਿਆ ਵੀ ਅਸੀਂ ਅੱਗੇ ਵਧਣਾ।
ਹੂੰ ਹੂੰ ਜੀ
ਉਹਨਾਂ ਨੇ ਪਿਛਲਾ ਪਰਿਵਾਰ ਵੀ ਨਾਲ ਲੈ ਕੇ ਚੱਲੇ, ਹਮੇਸ਼ਾ ਚੱਲੇ ਨੇ ਵੀ ਮੇਰੇ ਫਾਦਰ ਨੇ, ਮੇਰੇ ਮਦਰ ਨੇ।
ਹੂੰ
ਇਹੀ ਵੱਡਾ ਕਾਰਨ ਸੀ ਕਿ ਗੋਲਡੀ ਨੇ ਕਦੇ ਵੀ ਕੋਈ ਪ੍ਰੋਪਰਟੀ ਆਪਣੇ ਨਾਂ 'ਤੇ ਨਹੀਂ ਲਿੱਤੀ।
ਜੀ
ਹਮੇਸ਼ਾ ਉਹ ਫਾਦਰ ਨੂੰ ਅੱਗੇ ਰੱਖਦੇ ਸੀਗੇ, ਕਿਉਂਕਿ ਸਾਡੇ ਘਰ ਦੇ ਵੱਡੇ ਨੇ, ਸਾਰਾ ਕੁਛ ਉਹਨਾਂ ਨੇ ਹੀ ਹੈਂਡਲ ਕਰਨਾ।
ਹੂੰ ਹੂੰ
ਪਰ ਜਦੋਂ ਡਿਵਾਈਡ ਕਰਨ ਦੀ ਵਾਰੀ ਆਉਂਦੀ ਹੈ ਜਾਂ ਉਹਨਾਂ ਨੂੰ ਉਹਨਾਂ ਦੇ ਹੱਕ ਦੇਣ ਦੀ ਵਾਰੀ ਆਉਂਦੀ ਹੈ, ਤਾਂ ਉਹ ਹੀ ਮੁੱਕਰ ਜਾਂਦੇ ਨੇ।
ਜੀ
ਉਹ ਚੀਜ਼ ਤੋਂ ਬਹੁਤ ਟੁੱਟ ਗਏ ਸੀ ਉਹ, ਬਹੁਤ ਜ਼ਿਆਦਾ।
ਜੀ ਹੂੰ ਜੀ ਮੈਮ, ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ ਤੁਸੀਂ?
ਮੇਰਾ ਹੱਕ, ਜੋ ਮੇਰੇ ਬੱਚਿਆਂ ਦਾ ਹੱਕ ਬਣਦਾ, ਮੇਰਾ ਹੱਕ ਬਣਦਾ।
ਜੀ ਜੀ, thank you ma'am, thank you. So ਬਿਲਕੁਲ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਇੱਕ ਗੋਲਡੀ ਜੋ ਪੈਰਿਸ ਸੈੱਟ ਹੋਣ ਲਈ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਸੁਸਾਈਡ ਕਰ ਲਿੱਤਾ ਜਾਂਦਾ ਹੈ। ਇਹ ਰੀਜ਼ਨ ਤੁਸੀਂ ਸੁਣਿਆ ਖੁਦ, ਹੁਣ ਦੇਖਣਾ ਹੋਵੇਗਾ ਕਿ ਅ, ਪਰਿਵਾਰਿਕ ਮੈਂਬਰ ਨੇ ਜੋ ਪਿੱਛੇ ਵਾਈਫ ਹੈ ਤੇ ਬੱਚੇ ਨੇ, ਉਹਨਾਂ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ scroll punjab ਦੇ ਨਾਲ।